ਜ਼ਮੀਨ ਐਕਵਾਇਰ ਨੂੰ ਲੈ ਕੇ ਲਗਾਤਾਰ ਵਿਵਾਦ ਜਾਰੀ ਹੈ ਤੇ ਉੱਥੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜਾ ਕਿ ਜ਼ਮੀਨ ਐਕਵਾਇਰ ਨੂੰ ਲੈ ਕੇ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਦੂਜੇ ਪਾਸੇ ਵਿਰੋਧੀ ਧਿਰ ਵੀ ਇਸ ਗੱਲ ਦੇ ਉੱਤੇ ਲਗਾਤਾਰ ਪਲਟਵਾਰ ਕਰ ਰਹੇ ਨੇ। ਤੇ ਹੁਣ ਉੱਥੇ ਹੀ ਮੰਤਰੀ ਅਮਨ ਅਰੋੜਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਅੱਜ ਕੈਬਨਿਟ ਮੀਟਿੰਗ ਸੱਦੀ ਗਈ ਸੀ। ਇਸ ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ ਤੇ ਜਿਸ ਦੇ ਤਹਿਤ ਅਮਨ ਅਰੋੜਾ ਦਾ ਕਿਸਾਨ ਜਥੇਬੰਦੀਆਂ ਦੇ ਹੱਕ ਦੇ ਵਿੱਚ ਐਲਾਨ ਕੀਤਾ ਗਿਆ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਜੋ ਤੈਅ ਕਰਨਾ ਚਾਹੁੰਦੇ ਨੇ ਉਹ ਕਰ ਸਕਦੇ ਨੇ ਤੇ ਸਰਕਾਰ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੀ ਕਿ ਐਲਾਨ ਕਰ ਰਹੀ ਹੈ ਤੇ ਜਿਸ ਦੇ ਤਹਿਤ ਕਿਸਾਨਾਂ ਦੀਆਂ ਜਿਹੜੀਆਂ ਕਿ ਜ਼ਮੀਨਾਂ ਨਹੀਂ ਖੋਹੀਆਂ ਜਾਣਗੀਆਂ ਤੇ ਜੇਕਰ ਕਿਸਾਨ ਆਪਣੀ ਮਨਮਰਜ਼ੀ ਦੇ ਨਾਲ ਜ਼ਮੀਨਾਂ ਦੇਣਾ ਚਾਹੁੰਦੇ ਨੇ ਤਾਂ ਉਹ ਦੇ ਸਕਦੇ ਨੇ ਤੇ ਪਰੰਤੂ ਉਹਨਾਂ ਦੇ ਨਾਲ ਕੋਈ ਧੱਕੇਸ਼ਾਹੀ ਹੈ ਜਿਹੜੀ ਕਿ ਨਹੀਂ ਕੀਤੀ ਜਾਵੇਗੀ ਤੇ ਇਹ ਕਿਸਾਨ ਖੁਦ ਆਪ ਤੈਅ ਕਰਨਗੇ। ਤੇ ਉੱਥੇ ਹੀ ਵਿਰੋਧੀ ਧਿਰ ਦੇ ਉੱਤੇ ਜੋ ਸਵਾਲ ਚੱਕੇ ਗਏ ਸੀ, ਉਹਨਾਂ ਨੂੰ ਵੀ ਲੈ ਕੇ ਹੁਣ ਅਮਨ ਅਰੋੜਾ ਜਵਾਬ ਦੇ ਰਹੇ ਨੇ। ਲਗਾਤਾਰ ਕਈ ਸਿਆਸਤਦਾਨਾਂ ਦੇ ਉੱਤੇ ਉਹਨਾਂ ਨੇ ਤਿੱਖੇ ਨਿਸ਼ਾਨੇ ਤੱਕ ਸਾਧੇ ਨੇ। ਹੋਰ ਕੀ ਕਹਿਣਾ ਹੈ ਅਮਨ ਅਰੋੜਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀਗੇ, ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ ਪੰਜਾਬ ਕੇ ਸਾਰੇ ਮੁਲਕ ਦੀਆਂ ਸਟੇਟਾਂ ਦੇ ਵਿੱਚ ਜਿਹੜੇ ਲੈਂਡ ਓਨਰ, ਜ਼ਮੀਨ ਮਾਲਕ ਕਿਸਾਨ ਨੇ ਔਰ ਜਿਹੜੇ ਉਹਨਾਂ ਦੇ ਵਿੱਚ ਆਮ ਯੂਜ਼ਰ ਹੋਣਗੇ, ਜਿਨ੍ਹਾਂ ਨੇ ਉਹਨਾਂ ਦੇ ਵਿੱਚ ਘਰ ਬਣਾ ਕੇ ਰਹਿਣਾ, ਇਸ ਤੋਂ ਵਧੀਆ ਪਾਲਿਸੀ ਅੱਜ ਤੱਕ ਪੂਰੇ ਮੁਲਕ ਦੇ ਵਿੱਚ ਕਿਤੇ ਬਣੀ ਨਹੀਂ ਹੋਣੀ ਹੈਗੀ। ਇਹ ਲੈਂਡ ਪੂਲਿੰਗ ਪਾਲਿਸੀ ਜੋ ਅੱਜ ਅਸੀਂ ਪਾਸ ਕੀਤੀ ਹੈ ਪੰਜਾਬ ਸਰਕਾਰ ਨੇ, ਸਭ ਤੋਂ ਪਹਿਲੀ ਗੱਲ ਤਾਂ ਇਹ ਗੁੰਮਰਾਹ ਕੀਤਾ ਜਾ ਰਿਹਾ ਕਿ ਐਕਵਾਇਰ ਹੋਏਗਾ, ਧੱਕੇ ਨਾਲ ਐਕੁਜੀਸ਼ਨ ਹੋਏਗੀ ਕਿਸਾਨਾਂ ਦੀਆਂ ਜ਼ਮੀਨਾਂ ਦੀ। ਮੈਂ ਬੜਾ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਇੱਕ ਗਜ਼ ਵੀ ਕਿਤੇ ਐਕੁਜੀਸ਼ਨ ਹੈ ਜਿਹੜੀ, ਉਹ ਧੱਕੇ ਨਾਲ ਤਾਂ ਦੂਰ ਦੀ ਗੱਲ ਹੈ, ਐਕਵਾਇਰ ਨਹੀਂ ਕੀਤੀ ਜਾਏਗੀ। ਔਰ ਇਹ ਪੂਲਿੰਗ ਪਾਲਿਸੀ ਹੈ ਜਿਹਦੇ ਵਿੱਚ ਕਿਸਾਨਾਂ ਨੇ, ਜ਼ਮੀਨ ਮਾਲਕਾਂ ਨੇ ਆਪਦੀ ਸਹਿਮਤੀ ਦੇ ਨਾਲ ਇਹ ਚਾਹੇ ਸਰਕਾਰ ਨੂੰ ਦੇ ਦਿਓ, ਚਾਹੇ ਕਿਸੇ ਬਿਲਡਰ ਨੂੰ ਦੇ ਦਿਓ ਔਰ ਚਾਹੇ ਉਹਨੂੰ ਤੁਸੀਂ ਆਪ ਡਿਵੈਲਪ ਕਰ ਲੈਣ ਕਿਸਾਨ, ਇਹ ਉਹਦੇ ਵਿੱਚ ਖੁੱਲੀ ਛੁੱਟ ਹੋਏਗੀ। ਔਰ ਸਿਰਫ ਨੋਟੀਫਾਈ ਕਰਨਾ ਸਰਕਾਰ ਨੇ, ਐਕੁਜੀਸ਼ਨ ਹੈ ਜਿਹੜੀ, ਐਕਵਾਇਰ ਕਰਨ ਦੀ ਗੱਲ ਉਹ ਸਿਰਫ ਔਰ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ, ਹੋਰ ਉਸ ਤੋਂ ਇਲਾਵਾ ਕੁਝ ਨਹੀਂ। 27 ਸ਼ਹਿਰਾਂ ਦੇ ਵਿੱਚ, ਪੰਜਾਬ ਦੇ ਵੱਡੇ 27 ਸ਼ਹਿਰਾਂ ਦੇ ਵਿੱਚ ਇਹ ਪਾਲਿਸੀ ਹੈ ਉਹ ਫਰਸਟ ਫੇਜ਼ ਦੇ ਵਿੱਚ ਲਿਆਂਦੀ ਜਾ ਰਹੀ ਹੈ। ਔਰ ਸਭ ਤੋਂ ਵੱਡੀ ਗੱਲ, ਇਹ ਹੁੰਦਾ ਸੀ ਪਹਿਲਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਕਿ ਲੈਂਡ ਮਾਫੀਆਜ਼ ਨੂੰ ਫਾਇਦਾ ਦੇਣ ਦੇ ਲਈ ਔਰ ਇਲੀਗਲ ਕਾਲੋਨੀਜ਼ ਦੇ ਵਿੱਚ ਜੋ ਜੋ ਪਿਛਲੀਆਂ ਸਰਕਾਰਾਂ ਦੇ ਲੀਡਰਾਂ ਦੇ ਇੰਟਰਸਟ ਹੁੰਦੇ ਸੀਗੇ, ਉਹਨਾਂ ਨੂੰ ਬੜਾਵਾ ਦੇਣ ਦੇ ਲਈ ਇਹੋ ਜਿਹੀਆਂ ਪਾਲਿਸੀਆਂ ਲੈ ਦਿੱਤੀਆਂ ਜਾਂਦੀਆਂ ਸੀ ਕਿ ਜਦੋਂ ਨੋਟੀਫਿਕੇਸ਼ਨ ਹੋ ਗਈ, ਉਸ ਤੋਂ ਬਾਅਦ ਉਸ ਜ਼ਮੀਨ ਦੀ ਸੇਲ ਪਰਚੇਜ਼ ਹੈ ਜਿਹੜੀ ਨਾ ਕੋਈ ਵੇਚ ਸਕੂਗਾ, ਨਾ ਕੋਈ ਖਰੀਦ ਸਕੂਗਾ। ਇਹੋ ਜਿਹੀਆਂ ਕੰਡੀਸ਼ਨਾਂ ਲਾ ਦਿੱਤੀਆਂ ਜਾਂਦੀਆਂ ਸੀਗੀਆਂ। ਅਸੀਂ ਅੱਜ ਦੀ ਇਸ ਪਾਲਿਸੀ ਦੇ ਵਿੱਚ ਉਹ ਸਾਰੀਆਂ ਕੰਡੀਸ਼ਨਾਂ ਹਟਾ ਦਿੱਤੀਆਂ। ਜਿਹੜਾ ਮਰਜ਼ੀ ਆਪਣੀ ਜ਼ਮੀਨ ਚਾਹੇ ਆਪਦੇ ਕੋਲੇ ਰੱਖੇ, ਚਾਹੇ ਸਰਕਾਰ ਨੂੰ ਵੇਚੇ, ਚਾਹੇ ਕਿਸੇ ਹੋਰ ਨੂੰ ਡਿਵੈਲਪਰ ਨੂੰ ਵੇਚੇ, ਚਾਹੇ ਆਪ ਡਿਵੈਲਪ ਕਰੇ। ਇਹ ਖੁੱਲੀ ਛੁੱਟ ਹੈ ਜਿਹੜੀ ਕਿਸਾਨ ਨੂੰ ਔਰ ਜੋ ਖੇਤ ਹੈ ਉਹਦੇ ਮਾਲਕ ਨੂੰ, ਜ਼ਮੀਨ ਮਾਲਕ ਨੂੰ ਉਹ ਦਿੱਤੀ ਜਾ ਚੁੱਕੀ ਹੈ। ਔਰ ਇਸ ਪਾਲਿਸੀ ਦੇ ਤਹਿਤ 1 ਏਕੜ ਪਿੱਛੇ 1000 ਗਜ਼ ਰੈਜ਼ੀਡੈਂਸ਼ੀਅਲ, 200 ਗਜ਼ ਕਮਰਸ਼ੀਅਲ ਜਗ੍ਹਾ ਜਿਹੜੀ, ਯਾਨੀ ਕਿ ਟੋਟਲ 1200 ਗਜ਼, 1000 residential, 200 commercial, fully developed land ਹੈ ਜਿਹੜੀ, ਉਹਦੇ ਵਿੱਚ ਸੀਵਰੇਜ, ਵਾਟਰ ਸਪਲਾਈ, ਸੜਕਾਂ, ਲਾਈਟਿੰਗ, ਪਾਰਕ, ਸਾਰਾ ਕੁਝ ਉਹਨੂੰ 100% ਡਿਵੈਲਪ ਹੈ ਜਿਹੜਾ ਉਹ ਕਰਕੇ ਦਿੱਤਾ ਜਾਊਗਾ, ਤਾਂ ਕਿ ਲੋਕ ਉੱਥੇ ਆਪਦਾ ਆਸ਼ਿਆਨਾ ਬਣਾ ਕੇ ਉਹ ਰਹਿ ਸਕਣ। ਇਸ ਤੋਂ ਇਲਾਵਾ ਇਸੇ ਪਾਲਿਸੀ ਦੇ ਵਿੱਚ ਇੱਕ ਹੋਰ ਪ੍ਰੋਵੀਜ਼ਨ ਕਿ ਜੇ ਕਿਸੇ ਵਿਅਕਤੀ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਪਰ ਸਪੋਜ਼ ਕਿਤੇ ਡਿਵੈਲਪਮੈਂਟ ਹੋ ਰਹੀ ਹੈ 200, 400, 500 ਏਕੜ ਦੇ ਵਿੱਚ, 1000 ਏਕੜ ਦੇ ਵਿੱਚ, ਕਿਤੇ ਉਹ ਵਿਅਕਤੀ 9 ਏਕੜ ਉਹਦੇ ਕੋਲ ਜਗ੍ਹਾ ਹੈ, 9 ਏਕੜ ਜਾਂ 10 ਏਕੜ ਉਹਦੇ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਪਰ ਹੈ, ਉਹ 9 ਏਕੜ ਜਗ੍ਹਾ ਜੇ ਸਰਕਾਰ ਨੂੰ ਦੇ ਦਿੰਦਾ ਤਾਂ ਉਹਨੂੰ 3 ਏਕੜ ਫੁੱਲੀ ਡਿਵੈਲਪਡ ਜਗ੍ਹਾ ਗਰੁੱਪ ਹਾਊਸਿੰਗ ਵਾਸਤੇ ਉਹ ਦਿੱਤੀ ਜਾਏਗੀ। ਉਹ ਚਾਹੇ ਆਪ ਡਿਵੈਲਪ ਕਰ ਲੇ, ਚਾਹੇ ਕਿਸੇ ਦੇ ਨਾਲ ਜੁਆਇੰਟ ਵੈਂਚਰ ਦੇ ਵਿੱਚ ਡਿਵੈਲਪਰ ਦੇ ਨਾਲ ਰਲ ਕੇ ਕਰ ਲੇ, ਉਹ ਖੁਦ ਆਪ ਉੱਥੇ ਗਰੁੱਪ ਹਾਊਸਿੰਗ ਕਰ ਸਕੂਗਾ। ਯਾਨੀ ਕਿ ਤੀਜਾ ਹਿੱਸਾ, 9 ਏਕੜ, 3 ਏਕੜ ਉਹਨੂੰ ਦੇ ਦਾਂਗੇ ਵਾਪਸ, 15 ਏਕੜ ਨੇ ਉਹਨੂੰ 5 ਏਕੜ ਮਿਲ ਜਾਣਗੇ। ਉੱਥੇ ਆਪਦਾ ਗਰੁੱਪ ਹਾਊਸਿੰਗ ਬਣਾ ਕੇ ਉਹ ਸੈਂਕੜੇ ਦੀ ਤਾਦਾਦ ਦੇ ਵਿੱਚ ਉਹ ਫਲੈਟ ਬਣਾਵੇ, ਆਪ ਵੀ ਕਮਾਵੇ, ਲੋਕਲ ਉਹਦੇ ਫਲੈਟਾਂ ਦੇ ਵਿੱਚ ਰਹਿਣ। ਇਹ ਸਰਕਾਰ ਦੀ ਇਸ ਪਾਲਿਸੀ ਦੇ ਵਿੱਚ ਹੈ। ਇਸ ਤੋਂ ਇਲਾਵਾ ਇੱਕ ਹੋਰ ਪ੍ਰੋਵੀਜ਼ਨ, ਜੇ ਕਿਸੇ ਵਿਅਕਤੀ ਕੋਲੇ, ਕਿਸੇ ਕਿਸਾਨ ਵੀਰ ਕੋਲੇ 50 ਏਕੜ ਨੇ ਜਾਂ 50 ਤੋਂ ਵੱਧ ਨੇ, ਸਪੋਜ਼ 100 ਏਕੜ ਨੇ, ਉਹ ਜੇ ਸਰਕਾਰ ਨੂੰ ਦਿੰਦੇ ਨੇ ਤਾਂ ਉਹਨਾਂ ਨੂੰ ਲੈਂਡ ਪੂਲਿੰਗ ਪਾਲਿਸੀ ਮੁਤਾਬਕ ਮਿਲ ਜਾਏਗਾ। ਔਰ ਜੇ ਉਹ ਸਾਰੇ ਸਰਕਾਰ ਜਦੋਂ ਸਰਕਾਰ ਨੂੰ ਦਿੰਦੇ ਨੇ, ਸਪੋਜ਼ ਉਹਨਾਂ ਨੇ 50 ਏਕੜ ਇੱਕ ਕਿਸਾਨ ਕੋਲੇ ਹੈ ਜਾਂ ਚਾਰ ਕਿਸਾਨਾਂ ਕੋਲ 50 ਏਕੜ ਇਕੱਠੀ ਕਰਕੇ ਦੇ ਦਿੰਦੇ ਨੇ ਸਰਕਾਰ ਨੂੰ, ਤਾਂ ਉਹਦਾ 60% ਯਾਨੀ ਕਿ 30 ਏਕੜ ਜ਼ਮੀਨ ਦੇ ਵਿੱਚ ਜਿਹੜੀ ਕਿ ਇਕੱਠੀ ਕਰਕੇ, ਜੇ ਉਹਦਾ ਅਲੱਗ-ਅਲੱਗ ਥਾਵਾਂ ਦੇ ਉੱਪਰ ਵੀ ਹੈਗਾ, ਇੱਕ ਜਗ੍ਹਾ ਇਕੱਠੀ ਕਰਕੇ 30 ਏਕੜ ਉਹਨੂੰ ਦੇ ਦਿੱਤੀ ਜਾਊਗੀ, ਜਿਹਦੇ ਵਿੱਚ ਉਹ ਖੁਦ ਆਪ ਡਿਵੈਲਪਰ ਬਣ ਕੇ, ਐਂਟਰਪ੍ਰੈਨਿਓਰ ਬਣ ਕੇ ਉਹ ਡਿਵੈਲਪਮੈਂਟ ਕਰ ਸਕੂਗਾ। ਉਸ 60% ਦੇ ਵਿੱਚ, ਉਸ 30 ਏਕੜ ਦੇ ਵਿੱਚ 20% ਗਰੁੱਪ ਹਾਊਸਿੰਗ ਉਹਨੂੰ ਅਲਾਊਡ ਹੋਏਗਾ, ਉਹਦੇ ਚ 5% ਕਮਰਸ਼ੀਅਲ ਅਲਾਊਡ ਹੋਏਗਾ ਔਰ ਬਾਕੀ ਹੈ ਜਿਹੜਾ ਸੜਕਾਂ ਔਰ ਪਾਰਕ ਛੱਡ ਕੇ ਬਾਕੀ ਹੈ ਜਿਹੜਾ 65% ਉਹਨੂੰ ਉਹ ਪਲਾਟਡ ਜੋ ਹੈ ਪਲਾਟਸ ਉਹ ਬਣਾ ਕੇ ਕੱਟ ਕੇ ਉਹ ਵੇਚ ਸਕੇਗਾ। ਸੋ ਮੈਂ ਸਮਝਦਾ ਔਰ ਇਸ ਦੇ ਵਿੱਚ ਸਾਰੀ ਜਿੰਨੀ ਆਊਟਰ ਡਿਵੈਲਪਮੈਂਟ ਹੈ, ਉਹ ਸਾਰੀ ਦੀ ਸਾਰੀ ਸਰਕਾਰ ਕਰੇਗੀ, ਮਹਿਕਮਾ ਕਰੇਗਾ ਔਰ ਜੋ ਇਨਰ ਡਿਵੈਲਪਮੈਂਟਸ ਨੇ, ਕੋਈ ਇੰਟਰਨਲ ਰੋਡਸ ਨੇ, ਉਹ ਸਾਰਾ ਉਹਨੇ ਆਪ ਕਰਨਾ। ਪਰ ਜਿੰਨਾ ਬਾਹਰ ਦਾ ਇਨਫਰਾਸਟ੍ਰਕਚਰ ਹੈ, ਚਾਹੇ ਉਹ ਆਊਟਰ ਰੋਡਸ ਨੇ, ਚਾਹੇ ਉਹ STP ਹੈ, ਇਹਦੇ ਵਿੱਚ ਉਹਨੂੰ EWS ਲਈ ਛੱਡਣ ਦੀ ਲੋੜ ਨਹੀਂ। ਇਹਦੇ ਲਈ ਉਹ ਜਿੰਨਾ ਜਿੰਨਾ ਬਾਹਰਲੇ ਕੰਮ ਨੇ, ਉਹ ਸਾਰੇ ਸਰਕਾਰ ਕਰੇਗੀ, ਪਰ ਉਹ ਚ ਪਾਰਕ ਔਰ ਸੜਕਾਂ ਦੇ ਜਿਹੜਾ ਉਹ ਉਹਨੇ ਛੱਡਣਾ। ਸੋ ਮੈਂ ਸਮਝਦਾ ਕਿ ਇਹ ਇੱਕ ਇਹੋ ਜਿਹੀ ਪਾਲਿਸੀ ਹੈ ਜਿਹੜੀ ਕਿ ਸਭ ਤੋਂ ਵੱਧ ਜ਼ਮੀਨ ਮਾਲਕ ਕਿਸਾਨਾਂ ਦੇ ਲਈ ਔਰ ਫਿਰ ਉਸ ਤੋਂ ਬਾਅਦ ਜਿਨ੍ਹਾਂ ਲੋਕਾਂ ਨੇ ਉੱਥੇ ਅਫੋਰਡੇਬਲ ਹਾਊਸਿੰਗ, ਹੁਣ ਹੁੰਦਾ ਕੀ ਸੀਗਾ ਪਿਛਲੀਆਂ ਸਰਕਾਰਾਂ ਦੇ ਵਿੱਚ ਕਿ ਜਾਂ ਤਾਂ ਇਹੋ ਜਿਹੇ ਮੈਗਾ ਪ੍ਰੋਜੈਕਟ ਬਣਾ ਦਿੱਤੇ ਜਾਂਦੇ ਸੀਗੇ, ਅਲਾਉ ਕੀਤੇ ਜਾਂਦੇ ਸੀ ਕਿ ਜਿਸ ਜਿਹੜੇ ਵੱਡੇ ਬਿਲਡਰ ਨੇ, ਵੱਡੇ ਲੈਂਡ ਸ਼ਾਰਕਸ ਨੇ, ਉਹਨਾਂ ਨੂੰ ਅਲਾਉ ਹੁੰਦਾ ਸੀਗਾ, ਜਾਂ ਫਿਰ ਇਲੀਗਲ ਕਲੋਨੀਆਂ ਦੇ ਰੂਪ ਦੇ ਵਿੱਚ ਤਕਰੀਬਨ 14,000 ਕਲੋਨੀਆਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬਣ ਚੁੱਕੀਆਂ, ਡਿਵੈਲਪ ਹੋ ਚੁੱਕੀਆਂ। ਇਸ ਪਾਲਿਸੀ ਦੇ ਜ਼ਰੀਏ ਕਿਸਾਨਾਂ ਨੂੰ, ਜ਼ਮੀਨ ਮਾਲਕਾਂ ਨੂੰ ਖੁਦ ਆਪ ਡਿਵੈਲਪਰ, ਬਿਜ਼ਨਸਮੈਨ, ਐਂਟਰਪ੍ਰੈਨਿਓਰ ਬਣਨ ਦੀ ਉਹ ਵੀ ਉਹਨਾਂ ਨੂੰ ਇਜਾਜ਼ਤ ਹੈ, ਉਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ। ਔਰ ਮੈਂ ਫਿਰ ਦੁਬਾਰਾ ਸਪਸ਼ਟ ਕਰ ਦੇਣਾ ਚਾਹੁੰਦਾ, ਔਰ ਇਹ ਖਾਸ ਤੌਰ ਤੇ ਮੈਂ ਉਹਨਾਂ ਲੋਕਾਂ ਨੂੰ ਐਡਰੈਸ ਕਰ ਰਿਹਾ, ਆਪੋਜੀਸ਼ਨ ਪਾਰਟੀਆਂ ਵਾਲਿਆਂ ਨੂੰ ਜਾਂ ਕੁਝ ਕੁ ਕਿਸਾਨ ਵੀਰਾਂ ਨੂੰ ਜਿਹੜੇ ਕਨਫਿਊਜ਼ ਕਰ ਰਹੇ ਨੇ, ਉਹਨਾਂ ਨੂੰ ਮਿਸਗਾਈਡ ਕਰ ਰਹੇ ਨੇ ਕਿ ਜੀ ਤੁਹਾਡੀ ਲੈਂਡ ਗ੍ਰੈਬ ਹੈ ਜਿਹੜੀ, ਲੈਂਡ ਦੇ ਉੱਪਰ ਕਬਜ਼ੇ ਨੇ ਜਿਹੜੇ, ਉਹ ਸਰਕਾਰਾਂ ਨੇ ਕਰ ਲੈਣੇ। ਇਹੋ ਜਿਹੀ ਨਾ ਕੋਈ ਸਾਡੀ ਨੀਅਤ ਸੀ, ਨਾ ਹੈ ਤੇ ਨਾ ਹੋਏਗੀ। ਅਸੀਂ ਤਾਂ ਬਲਕਿ ਇਹੋ ਜਿਹੀ ਪਾਲਿਸੀ ਲੈ ਕੇ ਆਏ ਹਾਂ ਜਿਹਦੇ ਵਿੱਚ ਜ਼ਮੀਨ ਮਾਲਕਾਂ ਨੂੰ, ਕਿਸਾਨਾਂ ਨੂੰ ਔਰ ਅਲਟੀਮੇਟ ਕੰਜ਼ਿਊਮਰਸ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਫਾਇਦਾ ਜਿਹੜਾ ਉਹ ਹੋਣ ਜਾ ਰਿਹਾ ਹੈ।